ਚੋਰਾਂ ਦੇ ਵੱਲੋਂ ਇੱਕ ਸਰਕਾਰੀ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤਾਂ ਇੱਕੋ ਸਕੂਲ ਦੇ ਵਿੱਚੋਂ 7 ਵਾਰ ਚੋਰੀ ਹੋਈ ਹੈ। ਤਾਂ ਦੱਸ ਦਈਏ ਕਿ ਜਿੱਥੇ ਕਣਕ, ਚੌਲ, ਮਿਡ ਡੇ ਮੀਲ ਤੇ ਹੋਰ ਸਮਾਨ ਜਿਹੜਾ ਚੋਰੀ ਕਰ ਲਿਆ ਗਿਆ, ਸੀਸੀਟੀਵੀ ਕੈਮਰਿਆਂ ਦੀ ਵੀ ਭੰਨਤੋੜ ਕੀਤੀ ਗਈ ਤੇ ਬਾਥਰੂਮ ਦੇ ਵਿੱਚੋਂ ਲੱਗੀਆਂ ਟੂਟੀਆਂ ਤੱਕ ਚੋਰੀ ਕਰ ਲਈਆਂ ਗਈਆਂ ਨੇ। ਦਰਅਸਲ ਇਸ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ। ਤਾਂ ਹਲਕਾ ਮਜੀਠਾ ਦੇ ਕਸਬਾ ਚਵਿੰਡਾ ਦੇਵੀ ਦਾ ਇਹ ਮਾਮਲਾ, ਜਿੱਥੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚੋਂ ਚੋਰਾਂ ਦੇ ਵੱਲੋਂ ਸੱਤਵੀਂ ਵਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਕਣਕ, ਦਾਲ, ਗੈਸ ਸਿਲੰਡਰ, ਚੁੱਲ੍ਹੇ ਤੇ ਖਾਣ ਵਾਲੇ ਬਰਤਨ ਦੇ ਨਾਲ ਨਾਲ ਟੂਟੀਆਂ ਲੈ ਕੇ ਬਦਮਾਸ਼ ਫਰਾਰ ਹੋ ਗਏ ਨੇ। ਹੈੱਡ ਟੀਚਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਸੱਤਵੀਂ ਵਾਰ ਹੈ ਕਿ ਸਕੂਲ ਦੇ ਵਿੱਚ ਚੋਰੀ ਹੋਈ ਹੈ। ਮਿਡ ਡੇ ਮੀਲ ਦਾ ਰਾਸ਼ਨ ਤੇ ਬਰਤਨ, ਇਸ ਨਾਲ ਸਿਲੰਡਰ ਇਹ ਬਦਮਾਸ਼ ਲੈ ਗਏ ਨੇ। ਇੱਥੋਂ ਤੱਕ ਕਿ ਇਹਨਾਂ ਵੱਲੋਂ ਬਾਰੀ ਤੋੜ ਕੇ ਸਾਰਾ ਸਮਾਨ ਜਿਹੜਾ ਇਹ ਚੋਰੀ ਕੀਤਾ ਗਿਆ ਤੇ ਸੀਸੀਟੀਵੀ ਕੈਮਰੇ ਵੀ ਤੋੜੇ ਗਏ ਨੇ। ਹਾਲਾਂਕਿ ਸਕੂਲ ਪ੍ਰਬੰਧਨ ਇਹਨਾਂ ਚੋਰਾਂ ਤੋਂ ਕਾਫੀ ਪਰੇਸ਼ਾਨ ਨਜ਼ਰ ਆ ਰਿਹਾ ਹੈ। ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਪਰ ਵੇਖਣਾ ਇਹ ਹੋਏਗਾ ਕਿ ਆਖਰ ਇਸ ਮਾਮਲੇ 'ਚ ਕਦ ਤੱਕ ਕਾਰਵਾਈ ਹੁੰਦੀ ਹੈ।
ਮੇਰਾ ਨਾਮ ਨਵਦੀਪ ਸਿੰਘ, ਇੰਚਾਰਜ ਸਰਕਾਰੀ ਐਲੀਮੈਂਟਰੀ ਸਕੂਲ ਚਵਿੰਡਾ ਦੇਵੀ।
ਕੀ ਮਾਮਲਾ ਸਾਰਾ ਇਹ ਅੱਜ ਚੋਰੀ?
ਮਾਮਲਾ ਸਰ ਇਦਾਂ ਜੀ ਕਿ ਜਦੋਂ ਤੋਂ ਮਤਲਬ ਕਿ ਸਕੂਲ ਲੱਗਾ ਜਨਵਰੀ ਮਹੀਨੇ ਵਿੱਚ ਛੁੱਟੀਆਂ ਤੋਂ ਬਾਅਦ, ਉਸ ਤੋਂ ਬਾਅਦ ਸਕੂਲ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ। ਪਹਿਲਾਂ ਦੋ ਕਲਾਸਰੂਮ ਦੇ ਵਿੱਚੋਂ ਵਾਇਰਿੰਗ ਚੋਰੀ ਹੋਈ ਆ, ਫਿਰ ਉਸ ਤੋਂ ਬਾਅਦ ਸਕੂਲ ਦੀ ਰਸੋਈ ਵਿੱਚੋਂ ਬਰਤਨ ਚੋਰੀ ਹੋਏ ਆ। ਉਸ ਤੋਂ ਬਾਅਦ ਲਗਾਤਾਰ ਚੋਰੀਆਂ ਦੇ ਵਿੱਚ ਉਹਨਾਂ ਨੇ ਬਾਥਰੂਮ ਦੀ ਫਿਟਿੰਗ, ਯੂਰੀਨਲਸ ਵਗੈਰਾ ਸਾਰੇ ਉਹਨਾਂ ਨੇ ਭੰਨ ਦਿੱਤੇ ਆ। ਸਕੂਲ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਜਿਹੜੀ ਕੱਲ ਚੋਰੀ ਹੋਈ ਆ ਜੀ, ਉਹਦੇ ਵਿੱਚ ਉਹਨਾਂ ਨੇ ਸਕੂਲ ਦੀ ਬਾਰੀ ਭੰਨੀ ਆ ਤੇ ਬਾਰੀ ਭੰਨ ਕੇ ਉਹਦੇ ਵਿੱਚੋਂ ਐਂਟਰ ਹੋਏ ਆ ਤੇ ਐਂਟਰ ਹੋ ਕੇ ਉਹਨਾਂ ਨੇ ਆਪਣਾ ਸਕੂਲ ਦਾ ਜਿਹੜਾ ਚਾਵਲ ਸੀ ਡਰਮ ਦੇ ਵਿੱਚ, ਉਹ ਚੋਰੀ ਕੀਤੇ ਆ ਤੇ ਨਾਲ ਹੀ ਜਿਹੜੇ ਬਰਤਨ ਸੀ, ਸਿਲੰਡਰ ਸੀ, ਦੋ ਪਤੀਲੇ ਸੀ, ਦੋ ਕੜਾਹੀਆਂ ਸੀ, ਇੱਕ ਸਕੂਲ ਦਾ ਕੂਕਰ ਸੀ ਸਟੀਲ ਦਾ, ਉਹ ਕਾਫੀ ਬਰਤਨ ਜਿਹੜੇ ਆ ਉਹਨਾਂ ਨੇ ਚੋਰੀ ਕੀਤੇ ਆ।
ਜੀ, ਜਿੱਦਾਂ ਜ਼ਿਕਰ ਕੀਤਾ ਜੀ, ਸੱਤ ਵਾਰ ਚੋਰੀ ਹੋ ਚੁੱਕੀ ਹੈ ਤੇ ਇਸ ਸੰਬੰਧੀ ਕੋਈ ਸ਼ਿਕਾਇਤ ਕੀਤੀ ਹੈ ਜੀ?
ਹਾਂਜੀ।
ਕੀ ਕਾਰਵਾਈ ਕੀਤੀ ਗਈ ਪੁਲਿਸ ਪ੍ਰਸ਼ਾਸਨ ਵੱਲੋਂ?
ਜਦੋਂ ਵੀ ਚੋਰੀ ਦੀ ਘਟਨਾ ਹੋਈ ਆ, ਸੱਤ ਵਾਰ ਚੋਰੀ ਦੀ ਘਟਨਾ ਹੋ ਗਈ ਹੈ, ਤੁਹਾਨੂੰ ਦੱਸਣਾ ਚਾਹੁੰਦਾ ਮੈਂ। ਅੱਜ ਜਿਹੜੀ ਚੋਰੀ ਹੋਈ ਹੈ, ਸੱਤਵੀਂ ਵਾਰ ਹੋਈ ਆ। ਜਦੋਂ ਵੀ ਚੋਰੀ ਦੀ ਘਟਨਾ ਹੁੰਦੀ ਆ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਚੌਂਕੀ ਇੰਚਾਰਜ ਨੂੰ ਫੋਨ ਕਰਦਾ, ਪਿੰਡ ਦੇ ਮੋਹਤਬਰਾਂ ਨੂੰ ਫੋਨ ਕਰਦਾ ਕਿ ਆ ਕੇ ਇੱਥੇ ਮੌਕਾ ਵੇਖਿਆ ਜਾਵੇ ਤੇ ਨਾਲ ਦੀ ਨਾਲ ਹੀ ਮੈਂ ਦਰਖਾਸਤ ਵੀ ਦਿੰਦਾ ਰਿਹਾ। ਉਸ ਤੋਂ ਬਾਅਦ ਸ਼ਨੀਵਾਰ ਉਹਨਾਂ ਨੇ FIR ਜਿਹੜੀ ਹੈਗੀ ਆ ਦਰਜ ਕੀਤੀ ਆ, ਪਰ FIR ਦਰਜ ਕਰਨ ਤੋਂ ਬਾਅਦ ਵੀ ਕੱਲ ਫਿਰ ਚੋਰੀ ਹੋ ਗਈ ਆ। ਤੇ ਇਹ ਮਤਲਬ ਕਿ ਕਹਿ ਲਓ ਕਿ ਸਕੂਲ ਦਾ ਇੱਕ ਵਿੱਦਿਆ ਦਾ ਮੰਦਿਰ ਆ, ਜਿਹਦੇ ਵਿੱਚ ਇਹੋ ਜਿਹਾ ਕੰਮ ਹੋ ਰਿਹਾ, ਜਿਹਦੇ ਨਾਲ ਅਧਿਆਪਕ ਵੀ ਦੁਖੀ ਆ ਤੇ ਬੱਚੇ ਵੀ ਦੁਖੀ ਆ।
ਕੀ ਕਾਰਨ ਕੀ ਸਮਝਦੇ ਹੋ ਜਿਹੜੀ ਆ ਚੋਰੀ ਟ੍ਰੇਸ ਨਹੀਂ ਕੀਤੀ ਜਾ ਰਹੀ, ਸੱਤ ਵਾਰ ਚੋਰੀ ਹੋ ਚੁੱਕੀ ਹੈ?
ਹੁਣ ਕਹਿ ਲਓ ਕਿ ਅਸੀਂ ਤੇ ਦਰਖਾਸਤ ਦੇ ਰਹੇ ਹਾਂ। ਸਰਕਾਰ ਅੱਗੇ ਸਾਡੀ ਇਹੀ ਮੰਗ ਆ ਕਿ ਜਿਹੜਾ ਸਕੂਲ ਦਾ ਪ੍ਰਬੰਧ ਵਾ, ਅਸੀਂ ਤਾਂ ਹੀ ਵਧੀਆ ਤਰੀਕੇ ਨਾਲ ਚਲਾ ਸਕਦੇ ਹਾਂ ਜੇ ਅਸੀਂ ਸੁਰੱਖਿਅਤ ਹੋਈਏ, ਬੱਚੇ ਸੁਰੱਖਿਅਤ ਹੋਣ। ਹੁਣ ਸਕੂਲ ਦੇ ਵਿੱਚ ਬਿਜਲੀ ਦੀ ਵੀ ਬੰਦ ਹੈਗੀ ਆ, ਸਕੂਲ ਦੇ ਵਾਸ਼ਰੂਮ ਵੀ ਬੰਦ ਆ, ਰਸੋਈ ਵੀ ਪ੍ਰਭਾਵਿਤ ਹੋਈ ਆ। ਹੁਣ ਕਿਸੇ ਤਰ੍ਹਾਂ ਅਸੀਂ ਅੱਜ ਮਿਡ ਡੇ ਮੀਲ ਜਿਹੜਾ ਚਲਾਇਆ ਹੋਇਆ ਵਾ, ਪਰ ਕੀ ਪਤਾ ਕੱਲ ਚੋਰੀ ਫਿਰ ਹੋ ਜੇ, ਜਿਹੜਾ ਬਾਕੀ ਸਮਾਨ ਆ ਉਹ ਵੀ ਚੋਰ ਲੈ ਜਾਣ। ਹੁਣ ਅਸੀਂ ਘਰੋਂ ਲੈ ਕੇ ਸਮਾਨ ਆ ਰਹੇ ਆ, ਘਰੋਂ ਕੂਕਰ ਲੈ ਪ੍ਰਬੰਧ ਕੀਤਾ ਵਾ, ਘਰੋਂ ਸਿਲੰਡਰ ਦਾ ਪ੍ਰਬੰਧ ਕੀਤਾ, ਪਰ ਇਸ ਤਰ੍ਹਾਂ ਅਸੀਂ ਨਿੱਜੀ ਰੂਪ ਦੇ ਵਿੱਚ ਬਹੁਤ ਖਰਚਾ ਕਰ ਰਹੇ ਹਾਂ, ਪਰ ਸਾਨੂੰ ਮਤਲਬ ਕਿ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਸਹਾਇਤਾ ਨਹੀਂ ਹੋ ਰਹੀ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ, ਤੁਹਾਨੂੰ ਪੜ੍ਹਾਉਣ ਦਾ ਜਿਹੜਾ ਸਹੀ ਮਾਹੌਲ ਜਿਹੜਾ ਸਿਰਜਿਆ ਜਾਵੇ ਕਿ ਅਸੀਂ ਸਕੂਲ ਵਿੱਚ ਆਈਏ ਤੇ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਵਿੱਦਿਆ ਦਈਏ। ਪਰ ਇਹੋ ਜਿਹੇ ਮਾਹੌਲ ਵਿੱਚ ਜਿਹੜਾ ਸਾਨੂੰ ਵੀ ਟੈਨਸ਼ਨ ਹੁੰਦੀ ਆ, ਵਿਦਿਆਰਥੀਆਂ ਨੂੰ ਟੈਨਸ਼ਨ ਹੁੰਦੀ ਆ, ਵਿਦਿਆਰਥੀਆਂ ਦੇ ਮਾਪਿਆਂ ਨੂੰ ਟੈਨਸ਼ਨ ਹੁੰਦੀ ਆ।
ਆਸਾ ਹੀ ਹੈ ਜੋ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਚੋਰੀ ਹੋਈ ਹੈ, ਥੋੜੀ ਜਾਣਕਾਰੀ ਦਿੱਤੀ।
ਇਹ ਇੱਕ ਦਰਖਾਸਤ ਅੱਜ ਮੌਸੂਲ ਹੋਈ ਹੈ ਨਵਦੀਪ ਸਿੰਘ ਅਧਿਆਪਕ ਨੇ ਸਰਕਾਰੀ ਐਲੀਮੈਂਟਰੀ ਸਕੂਲ, ਜਿਨ੍ਹਾਂ ਨੇ ਚੋਰੀ ਸੰਬੰਧੀ ਇਤਲਾਹ ਦਿੱਤੀ ਹੈ। ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਮੁਕੰਮਲ ਕੀਤੀ ਜਾਵੇਗੀ।
ਪਰ ਉਹਨਾਂ ਵੱਲੋਂ ਦੱਸਿਆ ਗਿਆ ਕਿ ਸੱਤਵੀਂ ਵਾਰ ਚੋਰੀ ਹੋ ਚੁੱਕੀ ਹੈ ਜੀ ਸਕੂਲ ਦੇ ਵਿੱਚ।
ਇਸ ਤੋਂ ਪਹਿਲਾਂ ਤੇ ਮੇਰੇ ਤੋਂ ਕੋਈ ਇਨਫੋਰਮੇਸ਼ਨ ਨਹੀਂ ਆਈ, ਇਹ ਮੇਰੇ ਕੋਲ ਹੁਣ ਆਈ ਹੈ, ਇਹਦੇ ਬਾਰੇ ਕਰ ਲੈਂਦੇ।